ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਲੋ,
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ,
ਰਾਮ ਰਾਮ ਜੀ।
ਪਿੰਡ ਮਹਿਦੀਆਂ ਕਲਾਂ, ਤਹਿਸੀਲ
ਖਲੋ ਬੰਦਾ ਹਾਂ ਮਿੰਟ ਤੱਕ
ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਜਸ਼ਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ।
ਮੈਂ ਕੋਲ ਆਉਣਾ ਬਾਈ, ਖਲੋ ਤੋਂ।
ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਇਹ ਆ ਵੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜੋ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬੇ ਸ਼ਹੀਦ ਸਿੰਘ ਦੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ,
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾ ਜਸ਼ਨ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਅੱਜ ਦੋ ਹੀ ਆ ਹਨਾ?
ਹਾਂਜੀ, ਅੱਜ ਦੋ ਜੇ ਵਛੀਆਂ ਤੇ ਰਾਤ ਦੀਆਂ ਵਛੀਆਂ ਆਈਆਂ।
ਅੱਛਾ
ਹਾਂਜੀ, ਤੇ ਉਦਾਂ ਹੀ ਵੇਖੋ ਭੁੱਖੀਆਂ ਭੱਖੀਆਂ ਲੱਪਾਂ ਲੁੱਪਾਂ ਵਹਿੜਾਂ ਲਾਇਆ ਤੇ ਇਹਦੇ ਕੋ ਵਛੀ ਦੁੱਧ ਬਾਰਾਂ ਕਿਲੋ ਆ ਤੇ ਉਹ ਤੇ ਤਾਜੀ ਸੂਈ ਦੋਵਾਂ ਚੌਵਾਂ ਦਿਨਾਂ ਦੀ।
ਅੱਛਾ, ਠੀਕ ਹੈ।
ਹਾਂਜੀ, ਇਹਦੇ ਮਗਰ ਵੱਛਾ ਆ।
ਇਹਦੇ ਮਗਰ ਕੀ ਜੇ? ਇਹਦੇ ਮਗਰ ਵੱਛਾ ਹੈ। ਠੀਕ ਹੈ।
ਵੇਖੋ ਸੀਲ ਠੰਡੀ ਐ, ਕੋਈ ਗੱਲ ਨਹੀਂ।
ਤੇ ਇਹ ਥਣ ਤੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਹਰਪ੍ਰੀਤ ਬਾਰਾਂ ਕਿਲੋ ਆ।
ਤਿਆਰ ਮੌਕੇ ਤੇ।
ਹਾਂਜੀ,
ਤੋਰੋ ਫਿਰ। ਬਾਕੀ ਇਹ ਆ ਵੀ ਸਾਂਭਣ ਵਾਲੀ ਆ ਗਾਂ ਤਾਂ।
ਬੂਥੀ ਬਾਥੀ ਵੇਖੋ ਹਰਪ੍ਰੀਤ, ਜਰਸੀ ਕ੍ਰਾਸ ਆ।
ਠੀਕ ਹੈ ਜੀ, ਲੈ ਆਓ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਹਰਪ੍ਰੀਤ ਜੋ ਮਰਜ਼ੀ ਕਰੀ ਜਾਈਏ, ਧਾਰਾ ਮਰਾ ਦੀ ਮਾੜੀਆਂ ਜੀ।
ਦਿਖਾ ਦਿਓ ਫਿਰ। ਬੱਚਾ ਲਾ ਕੇ ਕਹਿੰਦੇ ਇੱਕ ਵਾਰੀ ਦਿਖਾ ਦਈਏ। ਆਹ ਦੇਖ ਸਕਦੇ ਜੀ ਚਵਾ ਜਿਹੜਾ ਇਹਦਾ, ਤੇ ਪਿਛਲੇ ਥਣਾਂ ਦਾ ਦਿਖਾ ਦਿਓ ਵੀਰ ਜੀ ਚਵਾ ਫਿਰ। ਠੀਕ ਹੈ ਜੀ।
ਚਵਾ ਚੂ ਹਰਪ੍ਰੀਤ ਬੜਾ ਹੀ ਚੰਗਾ ਵੱਛੀ ਨੂੰ ਲੱਗਾ।
ਕਿੰਨਾ ਜੀ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੋ ਮਰਜ਼ੀ ਕਰੀ ਜਾਈਏ, ਦੁੱਧ ਜਿੱਦਾਂ ਬਾਰਾਂ ਕਿਲੋ ਹੈਗਾ, ਵੱਛੀ ਦੋ ਦਿਨ ਸਾਂਭੀ ਗਈ, ਦੁੱਧ ਚੌਦਾਂ ਪੰਦਰਾਂ ਕਿਲੋ ਕਰ ਜੂਗੀ।
ਅੱਛਾ,
ਬਾਕੀ ਦੇ ਦਈਏ ਤੀਹ ਦੀ।
ਉੱਧਰ ਬੱਚਾ ਥੱਲੇ ਲੱਗ ਗਿਆ ਸੀ, ਸਾਰੇ ਚੁੰਗ ਗਿਆ ਉੱਧਰ।
ਕਿੰਨੇ ਦੀ? ਤੀਹ ਦੀ?
ਤੀਹ ਹਜ਼ਾਰ ਰੁਪਏ ਦੇ ਦਈਏ,
ਕੀ ਕਰਦੀ ਹੈ ਥੋੜਾ ਬਹੁਤਾ ਮਾਨਤਾ ਹੋਰ
ਤੁਸੀਂ ਦੱਸ ਦਿਓ।
ਆਪ ਹੀ ਕਰ ਦੋਗੇ?
ਦੋ ਹਜ਼ਾਰ ਛੱਡ ਦਈਏ,
ਦੇ ਦਿਓ ਅਠਾਈ ਦੀ ਦੇ ਦਿਓ।
ਠੀਕ ਹਜ਼ਾਰ ਰੁਪਏ ਦੇ ਦਾਂਗੇ, ਅਠਾਈ ਦੀ ਦੇ ਦਾਂਗੇ।
ਠੀਕ ਹੈ, ਬਾਕੀ ਉਨੇ ਇੱਕੀ ਮਾਨਤਾ ਮੌਕੇ ਤੇ ਹੋ ਜਾਊਗਾ।
ਕੋਈ ਨਹੀਂ ਕੋਈ ਨਹੀਂ, ਕੋਈ ਵੀਰ ਫੋਨ ਲਾਵੇ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜੀ ਗਾਂ ਜੇ?
ਇਹ ਹਰਪ੍ਰੀਤ ਜੀ ਗਾਂ ਨੂੰ ਅੱਜ ਸੂਈ ਨੂੰ ਕੋਈ ਤੀਜਾ ਕੁ ਦਿਨ ਹੋਇਆ ਆ।
ਅੱਛਾ, ਠੀਕ ਹੈ।
ਹਾਂਜੀ। ਤੇ ਵੇਖੋ ਮੈਲਾ ਮੂਲਾ ਮਾਂਡੀ ਹੈ, ਲਿਬੜੀ ਤਿਬੜੀ ਅੱਜ ਥੋੜੀ ਸਾਫ਼ ਕੀਤੀ ਸੀ ਵੱਛੀ, ਬਾਕੀ ਉਦਾਂ ਹੀ ਆ ਲਿਬੜੀ ਤਿਬੜੀ।
ਹਾਂ, ਦੇਖ ਸਕਦੇ ਹੋ ਉਤਰਾ ਹੀ ਲਿਬੜੀ ਲੁਬੜੀ ਮਗਰ। ਤੇ ਥਣ
ਤੇ ਨਾੜੂ ਬੱਚੇ ਦਾ ਨਾਲ ਹੀ ਜੀ ਵਿਖਾ ਦਿਓ ਭਾਵੇਂ
ਇਹ ਵੀ ਇਹ ਵੀ ਤਾਜ਼ਾ ਬੱਚਾ ਜਿਹੜਾ। ਠੀਕ ਹੈ, ਇਹਦਾ ਨਾੜੂ ਵੀ ਜਿਹੜਾ ਨਾਲ ਹੀ ਹੈ। ਤੇ ਇਹਦਾ ਵੀ ਚਵਾ ਚਵਾ ਓਕੇ ਜੇ ਪੂਰਾ?
ਥਣ ਥੂਣ ਵਿਖਾਓ। ਹਾਂਜੀ, ਮੈਂ ਨਾ ਓਕੇ ਹਰਪ੍ਰੀਤ ਜੀ।
ਇਹਦਾ ਵੀ ਚਵਾ ਓਕੇ ਆ ਪੂਰਾ?
ਵੇਖੋ
ਆਹ ਦੇਖ ਸਕਦੇ ਜੀ, ਠੰਡੀ ਸੀਲ ਹੈ ਵੀ ਪੂਰੀ। ਠੀਕ ਹੈ ਜੀ, ਖੋਲੋ ਫਿਰ। ਤੇ ਇਹਦੇ ਕੋਲ ਹੁਣ ਕਿੰਨਾ ਦੁੱਧ ਤਿਆਰ?
ਦੁੱਧ ਹਰਪ੍ਰੀਤ ਜੀ, ਕੋਈ ਦੁੱਧ ਮਾਲੇ ਕੋਈ ਬੋਲਾ ਮਾਲੇ, ਤੀਜੇ ਚੌਥੇ ਦਿਨ ਦੀ ਸੂਈ ਆ, ਅੱਠ ਕਿਲੋ ਤਿਆਰ ਆ
ਅੱਛਾ, ਤੇ ਕਿੰਨਾ ਕਰੀ ਜਾਊਗੀ?
ਦੁੱਧ ਹਰਪ੍ਰੀਤ ਜੀ, ਇਹ ਵੀ ਬਾਰਾਂ ਕਿਲੋ ਚ ਆ ਜਾਊਗੀ।
ਠੀਕ ਹੈ ਜੀ।
ਹਾਂਜੀ, ਬਰੀਡ ਆ।
ਹੁਣ ਅੱਠ ਕੁ ਲੀਟਰ ਜਿਹੜਾ ਕਹਿੰਦੇ ਵੀ ਹੈਗਾ। ਤਾਜ਼ੀ ਸੂਈ ਆ, ਉਹਨੂੰ ਥੋੜੇ ਜਿਹੇ ਦਿਨ ਹੋ ਗਏ ਉਸ ਤਰ੍ਹਾਂ ਸੂਈ ਨੂੰ, ਇਹ ਤਾਜ਼ੀ ਹੈ। ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਜੀ ਜੋ ਮਰਜ਼ੀ ਕਰੀ ਜਾਈਏ, ਮੁੱਲ ਦੇ ਦਈਏ ਸਤਾਈ ਦੀ
ਪੰਜੀ ਦੀ ਦੇ ਦਿਓ।
ਦੇ ਦਾਂਗੇ ਹਰਪ੍ਰੀਤ ਪੰਜੀ ਦੀ। ਕੋਈ ਵੀਰ ਭਰਾ ਇਹ ਨਾ ਕਵੇ ਵੀ ਗਰਮਿਆਂ ਵਛੀ, ਭਾਵੇਂ ਜਿੱਧਰੋਂ ਮਰਜ਼ੀ ਬਈ ਜਾਓ, ਆਹ ਵੇਖ ਲਓ, ਜਿੱਧਰੋਂ ਮਰਜ਼ੀ ਵਛੀ ਥੱਲੇ ਬਈ ਜਾਓ, ਠੰਡੀ ਸੀਲ ਸਲਾਗਿਆ ਵਛੀ।
ਠੀਕ ਹੈ, ਉਸ ਤਰ੍ਹਾਂ ਠੰਡੀ ਆ ਤੇ ਇਹ ਆ ਵੀ ਰਾਜੀ ਆ, ਬਾਕੀ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ।
ਹਾਂਜੀ,
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚੋ ਚਵਾ ਗਿਆ ਨਾ ਤਸੱਲੀ ਕਰਕੇ।
ਤਸੱਲੀ ਕਰਕੇ ਹਰਪ੍ਰੀਤ ਜੀ ਖੜੇ, ਜਿੱਦਾਂ ਵੀ ਕਿਸੇ ਵੀਰ ਭਰਾ ਦੀ ਤਸੱਲੀ ਹੁੰਦੀ ਆ।
ਹਾਂਜੀ ਹਾਂਜੀ
ਬਾਕੀ ਜ਼ਿਆਦਾਤਰ ਤੇ ਮਾਲ ਚਲੋ ਵੀਰ ਭਰਾ ਯਕੀਨ ਵੀ ਕਰਦੇ ਆ, ਯਕੀਨ ਤੁਹਾਨੂੰ ਪਤਾ ਬਣਾਈਏ ਤੇ ਫੇਰ ਹੀ ਹੁੰਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।